ਜੀ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਰਾਤ ਦੇ ਅੱਠ ਵੱਜ ਕੇ ਸੋਲਾਂ ਮਿੰਟ ਹੋ ਚੁੱਕੇ ਨੇ, ਜਾਣੀ ਕਿ ਨੌ ਤਰੀਕ ਦਾ ਦਿਨ ਲੰਘ ਚੁੱਕਿਆ ਹੈ ਤੇ ਰਾਤ ਤਾਂ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਤੇ ਮੌਸਮ ਦੇ ਬਾਰੇ ਗੱਲਬਾਤ ਕਰਾਂਗੇ ਕਿ ਮੌਸਮ ਦੇ ਵਿੱਚ ਕੀ ਤਬਦੀਲੀਆਂ ਹੋਣ ਜਾ ਰਹੀਆਂ ਨੇ ਜਾਂ ਕਿਸ ਤਰ੍ਹਾਂ ਦਾ ਮੌਸਮ ਜਿਹੜਾ ਉਹ ਰਹਿ ਸਕਦਾ ਹੈ। ਜਾਣਕਾਰੀ ਵਧੀਆ ਲੱਗੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਜਿਹੜੇ ਸੱਜਣ ਮਿੱਤਰ ਪਹਿਲੀ ਵਾਰੀ ਜੁੜਨਗੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਤੁਹਾਨੂੰ ਰਿਕੁਐਸਟ ਬੇਨਤੀ ਹੈ, ਜਿਹੜੇ ਸੱਜਣ ਮਿੱਤਰਾਂ ਨੂੰ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਜ਼ਰੂਰ ਕਰ ਲਿਓ। ਦੋਸਤੋ, ਜਿਵੇਂ ਕਿ ਅਸੀਂ ਪਹਿਲੇ ਤੁਹਾਨੂੰ ਦੱਸ ਚੁੱਕੇ ਹਾਂ ਕਿ ਮੌਸਮ ਜਿਹੜਾ ਹੁਣ ਹਜੇ ਕਿਸੇ ਵੀ ਤਰ੍ਹਾਂ ਜਿਹੜਾ ਮੌਸਮ ਮੀਂਹ ਪੱਖੋਂ ਬਦਲਿਆ ਹੋਇਆ ਜਾਪ ਰਿਹਾ, ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਿਹਾ। ਤੇ ਇਸ ਵਾਰ ਜਿਹੜੀ ਧੁੰਦਲੇਪਣ ਤੋਂ ਵੀ ਜਿਹੜੀ ਰਾਹਤ ਆਪਾਂ ਨੂੰ ਉਹ ਮਿਲੀ ਹੈ, ਜਾਣੀ ਕਿ ਧੁੰਦਲਾਪਣ ਵੀ ਜਿਹੜਾ ਉਹ ਅਸਮਾਨ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਿਆ। ਸਵੇਰੇ ਸ਼ਾਮ ਜ਼ਰੂਰ ਥੋੜ੍ਹਾ ਥੋੜ੍ਹਾ ਦੇਖਣ ਨੂੰ ਮਿਲਦਾ ਸੀ, ਪਰ ਕੋਈ ਜ਼ਿਆਦਾ ਵੱਡੇ ਪੱਧਰ ਦਾ ਜਿਹੜਾ ਧੁੰਦਲਾਪਣ ਇਸ ਵਾਰ ਦੇਖਣ ਨੂੰ ਨਹੀਂ ਮਿਲਿਆ। ਤਾਂ ਇਹ ਕਿਸਾਨਾਂ ਦਾ ਇੱਕ ਸ਼ਲਾਘਾਯੋਗ ਕਦਮ ਹੈ, ਕਿਉਂਕਿ ਕੋਈ ਵੀ ਸੈਟਲਾਈਟ ਖੋਲ੍ਹ ਲਓ, ਉਸ ਦੇ ਉੱਤੇ ਧੁੰਦ ਦੀ ਤਸਵੀਰ ਕਿਸੇ ਦੇ ਵਿੱਚ ਨਹੀਂ ਦਿਖਾਈ ਦੇ ਰਹੀ। ਸਿਰਫ ਹਲਕੀ ਫੁਲਕੀ ਧੁੰਦ ਦੀ ਚਾਦਰ ਜ਼ਰੂਰ ਦਿਖਾਈ ਦੇ ਰਹੀ ਹੈ, ਪਰ ਉਹ ਕੋਈ ਵੱਡੇ ਪੱਧਰ ਦੀ ਧੁੰਦ ਨਹੀਂ ਹੈਗੀ ਜਾਂ ਧੂੰਏ ਦਾ ਤਹਿ ਨਹੀਂ ਹੈਗੀ। ਇਸ ਤਰ੍ਹਾਂ ਹਜੇ ਰਾਹਤ ਮਿਲੀ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਸ ਚੀਜ਼ ਤੋਂ ਰਾਹਤ ਮਿਲੀ ਹੋਈ ਨਜ਼ਰ ਆਊਗੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਕੋਈ ਅਸੀਂ ਕਹਿ ਸਕਦੇ ਹਾਂ ਵੱਡੀ ਇਸ ਚੀਜ਼ ਦੇ ਉੱਤੇ ਜਿਹੜੀ ਧੁੰਦਲੇਪਣ ਦੀ ਕਾਰਵਾਈ ਆ ਉਹ ਨਹੀਂ ਹੋਣ ਵਾਲੀ। ਤੇ ਇਸ ਕਰਕੇ ਦੋਸਤੋ, ਜਿਹੜਾ ਮੌਸਮ ਆ ਉਹ ਇਸ ਵਾਰ ਖੁਸ਼ਕ ਤੇ ਸਾਫ਼ ਖੁਸ਼ਕ ਤੇ ਸਾਫ਼ ਦਿਖਾਈ ਦੇ ਰਿਹਾ ਜੀ। ਤੇ ਬਾਕੀ ਜਿਹੜਾ ਤਾਪਮਾਨ ਨੇ ਰਾਤਾਂ ਦੇ ਉਹ ਛੇ ਸੱਤ ਡਿਗਰੀ ਤੋਂ ਲੈ ਕੇ ਅੱਠ ਨੌ ਡਿਗਰੀ ਦੇ ਵਿੱਚ ਵਿੱਚ ਦਰਜ ਕੀਤੇ ਜਾ ਰਹੇ ਨੇ, ਜਿਹੜੇ ਕਿ ਸੀਜ਼ਨ ਦੀ ਪਹਿਲੀ ਠੰਡ ਦੇ ਸ਼ੁਰੂਆਤੀ ਦੌਰ ਦੇ ਵਿੱਚ ਹੀ ਇੰਨੇ ਡਾਊਨ ਜਿਹੜੇ ਤਾਪਮਾਨ ਨੇ ਉਹ ਵੱਖ-ਵੱਖ ਖੇਤਰਾਂ ਦੇ ਚੱਲ ਰਹੇ ਨੇ। ਤੇ ਬਾਕੀ ਦਿਨ ਦੇ ਤਾਪਮਾਨ ਵੀ ਜਿਹੜੇ ਚੌਵੀ, ਪੱਚੀ, ਸਤਾਈ ਦੇ, ਸੌਰੀ, ਚੌਵੀ, ਬਾਈ, ਤੇਈ ਡਿਗਰੀ ਤੱਕ ਦਰਜ ਕੀਤੇ ਜਾ ਰਹੇ ਨੇ। ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਧੰਨਵਾਦ ਦੋਸਤੋ, ਸਵੇਰ ਦੇ ਸਮੇਂ ਕੱਲ੍ਹ ਨੂੰ ਲਾਈਵ ਹੋਵਾਂਗੇ ਦੁਬਾਰਾ ਵੀਡੀਓ ਲੈ ਕੇ, ਕੋਈ ਅਪਡੇਟ ਆਈ ਨਵੀਂ ਤਾਂ। ਤਦ ਤੱਕ ਲਈ ਧੰਨਵਾਦ।